اسامي داري تي پي کا باقو ستقي بولا اور يا ناي راديو بعدي شوالين تي توصيل ٿيندو نه مان پنهنجي ڪم سان گڏ ڪجهه ڳالهيون ڪرڻي چاهيان ٿو ਜੀ ਮੇਰੇ ਚਲੇ ਜੋਬ ਤੇ ਜੀ ਮੈਂ ਇਸੇ ਸ਼ੀਸ਼ੂ ਟੂਟੀ ਪਈ ਗਈ ਉਹਦੇ ਦੇ ਗੱਡੀ ਬਾਹਰ ਖੜੀ ਕੀਤੀ ਸੀ ਓਕੇ ਗੱਡੀ ਢੱਡੀ ਬਾਹਰ ਹੀ ਬਾਹਰ ਹੀ ਸੀ ਤੇ ਤਮਾਕੀ ਦੀ ਕੋਈ ਬਾਤ ਤਾਂ ਨਹੀਂ ਕੋਈ ਬਾਤ ਨਹੀਂ ਕੋਈ ਕੋਈ ਸਾਨੂੰ ਫਿਰ 8 ਵਜੇ ਪਤਾ ਲੱਗਾ ਪਰ ਇਹ ਜਾਣਕਾਰੀ ਇਹ ਆਈ ਹੈ ਕਿ 112 ਤੇ ਤੁਸੀਂ ਕਹਿ ਕਿ ਸਾਡੇ ਘਰ ਤਮਾਕਾ ਹੋਇਆ ਹੈ ਤੇ ਤੈਨੂੰ ਫੋਨ ਹੀ ਨਹੀਂ ਕੀਤਾ ਸਰ ਕੋਈ ਫੋਨ ਨਹੀਂ ਕੀਤਾ ਤੇ ਪਰ ਪੁਲਿਸ ਤੇ ਕਹਿ ਰਹੀ ਹੈ ਤੇ 112 ਤੇ ਤੁਸੀਂ ਕਾਲ ਨਹੀਂ ਦੀ ਹਾਂ ਆਪਾਂ ਨਹੀਂ ਕੀਤਾ ਤੇ ਪੁਲਿਸ ਗਿਆ ਡਟੜੇ ਕਰ ਬੋਲੀ ਅੱਛਾ ਤੁਸੀਂ 112 ਤੇ ਕਾਲ ਹੀ ਕੀਤੀ ਤੁਸੀਂ ਤੇ ਤੁਹਾਡਾ ਨਾਮ ਕੀ ਹੈ ਸਰ ਤੇ ਪੁੱਛੇ ਕਿ ਦਾ ਬੋਲ ਜੀ ਸਰ ਤੁਸੀਂ ਦਾ ਟ੍ਰਾਂਸਪੋਰਟ ਦਾ ਸਰ ਕਿੰਨੇ ਕਵਜ ਦਾ ਟਾਈਮ ਸੀ ਜਦੋਂ ਸਾਨੂੰ ਸਿਰ 8 ਵਜੇ ਪਤਾ ਲੰਦਾ ਰਾਤ ਪਤਾ ਲੱਗਾ ਰਾਤ ਧਵਾਕੀ ਦੀ ਆਵਾਜ਼ ਦੀ ਵਾ ਵਾ ਯਾਫਰ ਆਵਾਜ਼ ਆਈ ਦੀ ਆਵਾਜ਼ ਪਰ ਲੋਕ ਕਹਿ ਰਹੇ ਆਵਾਜ਼ ਆਈ ਬਾਹਰ ਲਿਗਵਾਂਡੀ ਦੇ ਕਹਿ ਰਹੇ ਅੱਗ ਲੱਗੇ ਕਵਾਂਡੀ ਨੂੰ ਪੁੱਛ ਲੋ ਕਵਾਂਡੀ ਨੂੰ ਪੁੱਛ ਲੋ ਸਰ ਇਹ ਕਰ ਇਹ ਕਰ ਤੁਹਾਡੇ ਘਰ ਕੋਈ ਨਾ ਬੈਠੀ ਸਰ ਬੋਲੋ ਤੇ ਕੀ ਮਾਮਲਾ ਹੈ ਜੀ ਹਾਂ ਜੀ ਸਰ ਕੀ ਹੋ ਰਹੀ ਹੈ ਜੀ ਇੱਥੇ ਹਾਂ ਜੀ 112 ਤੇ ਇੱਕ ਫੋਨ ਆਇਆ ਸੀ ਜੀ ਇਹਨਾਂ ਦੇ ਘਰ ਚ ਇਹਨਾਂ ਦੇ ਵਾਈਫ ਸਵੇਰੇ ਜਦੋਂ ਗਏ ਉਹਨਾਂ ਦੀ ਸਾਈਡ ਤੇ ਗੋਲੀ ਆ ਰਹੀ ਵੀਡੀਓ ਬਿਸਪੀ ਉਹ ਰਹਿੰਦੇ ਜਦੋਂ ਪਤਾ ਲੱਗਿਆ ਤਾਂ ਸਾਡੇ ਚੌਂਕੀ ਚ ਆ ਕੇ ਮੁੜ ਕੇ ਡੀਐਸਪੀ ਸਾਹਿਬ ਇੱਥੇ ਆਏ ਜੀ ਫੇਰਾ ਜਦੋਂ ਰਿਯੂਮਰ ਫੈਲਣੀ ਸ਼ੁਰੂ ਹੋ ਗਈ ਜੇ ਕੋਈ ਠਮਾਕਾ ਹੋਇਆ ਤਾਂ ਪਰਸਨਲੀ ਮੈਂ ਆਇਆ ਵੀ ਜਾ ਕੇ ਦੇਖਾਂ ਬੜਾ ਕਨਫਿਊਜ਼ਡ ਸੀ ਉਹਦੇ ਵੈਰੀਫਾਈ ਕੀਤਾ ਤੇ ਕੋਈ ਠਮਾਕਾ ਨਹੀਂ ਹੋਇਆ ਬੋਟਲ ਟੁੱਟੀ ਉਹਨਾਂ ਨੇ ਕੰਪਲੇਂਟ ਦਿੱਤੀ ਆ ਅਸੀਂ ਉਹਨੂੰ ਵੈਰੀਫਾਈ ਕਰ ਰਹੇ ਆ ਜਦੋਂ ਕਿ ਉਹਨਾਂ ਨੇ ਦੱਸਿਆ ਵੀ ਸਾਡੀ ਕਿਸੇ ਕਿਸੇ ਦੇ ਨਾਲ ਕੋਈ ਦੁਸ਼ਮਣੀ ਨਹੀਂ ਹੈ ਕੋਈ ਸਾਨੂੰ ਅਦਰਵਾਈਜ਼ ਕੋਈ ਕਾਲ ਕੋਈ ਐਕਸਟਰੈਕਸ਼ਨ ਕਾਲ ਇਦਾਂ ਦਾ ਕੋਈ ਮੈਟਰ ਨਹੀਂ ਹੈਗਾ ਤੁਸੀਂ ਮਤਲਬ ਜੇ ਆਪਣੀ ਤਸੱਲੀ ਕਰਨੀ ਚਾਹੁੰਦੇ ਆ ਆਜ਼ਾਦੀ ਤਾਂ ਤੁਸੀਂ ਕੰਪਲੇਨੈਂਟ ਨਾਲ ਵੀ ਗੱਲ ਕਰ ਸਕਦੇ ਹੋ ਮਤਲਬ ਮੈਂ ਇਹਨੂੰ ਪਰਸਨਲ ਤੌਰ ਤੇ ਵੈਰੀਫਾਈ ਕਰ ਲਿਆ ਕੋਈ ਧਮਾਕੇ ਦੀ ਆਵਾਜ਼ ਨਹੀਂ ਕੋਈ ਇਦਾਂ ਦਾ ਕੋਈ ਬਲਾਸਟ ਜਿਹੜੀ ਆ ਰਿਮਰ ਚੱਲ ਰਹੀ ਸੀ ਉਹਦੀ ਕੋਈ ਗੱਲ ਨਹੀਂ ਹੈ ਜੀ ਸਰ ਕਹਿੰਦਾ ਜਾਨਾ ਕਿ ਰਾਤ ਦੇ ਟਾਈਮ ਤੇ ਧਮਾਕਾ ਹੋਇਆ ਜੀ ਜਾਣਕਾਰੀ ਤੇ ਮੈਂ ਮੈਂ ਹੁਣ ਅੰਦਰੋਂ ਤੁਹਾਡੇ ਸਾਹਮਣੇ ਪਹਿਲਾਂ ਮੈਂ ਜਦੋਂ ਮੈਂ ਆਇਆ ਤੁਸੀਂ ਮੈਂ ਤੁਹਾਨੂੰ ਪਹਿਲਾਂ ਕਹਿੰਦਾ ਫੇਰੀ ਗੱਲ ਕਰੂੰਗਾ ਮੈਂ ਪਹਿਲਾਂ ਮੌਕਾ ਦੇਖ ਲਵਾਂ ਮੈਂ ਜਾ ਕੇ ਕੰਪਲੇਂਟੈਂਟ ਨਾਲ ਹੀ ਪਹਿਲਾਂ ਗੱਲ ਕੀਤੀ 112 ਤੇ ਜਦੋਂ ਇਹਨਾਂ ਨੇ ਕਾਲ ਕੀਤੀ ਤੇ ਉੱਥੇ ਵੀ ਕਹਿੰਦੇ ਇਹਨਾਂ ਨੇ ਇਹ ਗੱਲ ਕਹੀ ਹੈ ਕਿ ਧਮਾਕਾ ਹੋਇਆ ਸਰਕਾਰ ਦੇ ਵਿੱਚ ਕੋਈ ਇਦਾਂ ਦੀ ਆਈ ਸਾਡੇ 112 ਤੇ ਉਹਨਾਂ ਨੇ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ ਉਹਨਾਂ ਨੇ ਸਾਡੇ ਪੋਰਟਲ ਤੋੜ ਕੇ ਅੰਦਰ ਪਈ ਆ ਜੀ ਵੀ ਉਸ ਕਰਕੇ ਜਦੋਂ ਨਾ ਸਿੰਪਲ ਕੰਪਲੇਟ ਆ ਮੈਂ ਰਿਟਰਨ ਕੰਪਲੇਟ ਵੀ ਦੇ ਦੇਣਾ ਤੇ ਆਪ ਤੋੜੀ ਨਾ ਕੋਈ ਨਾਲੇ ਝਗੜਾ ਦੇਖੋ ਇਹ ਇਹ ਮੈਟਰੋਫੋਨ ਇਨਵੈਸਟੀਗੇਸ਼ਨ ਹੈ ਨਾ ਜੀ ਇੱਥੇ ਹਜੇ ਕਮੈਂਟ ਕਰਨਾ ਟੂ अर्ਲੀ ਹੈ ਵੀਸੀ ਕਹਿ ਦਿੱਤੀ ਕਿ ਉਹਨਾਂ ਨੇ ਜੇ ਉਹਨਾਂ ਨੇ ਆਪ ਘੂੜ ਦੇ ਸੁੱਤੀ ਹੋਵੇ ਤਾਂ ਫਿਰ ਦੱਸ ਦੇ ਬੋਤਲ ਤੋਂ ਦੇਖੋ ਬਾਹਰੋਂ ਕਿਸੇ ਨੇ ਫੁੱਟ ਕੇ ਆਇਆ ਢਿੱਕੀ ਆ ਬਲੇ ਯੂਨੀਵਰਸਿਟੀ ਦਾ ਸੀਸੀਟੀਵੀ ਸਾਹਮਣੇ ਹੈ ਸਰ ਫਿਰ ਅਕਰ ਕਿਦਾ ਕੰਮ ਕਰਦੇ ਲੋਕਾਂ ਦਾ ਕਹਿਣਾ ਕਿ ਟ੍ਰਾਂਸਪੋਰਟ ਦਾ ਕੰਮ ਕਰਦੇ ਆ ਹੁਣ ਤਾਂ ਮਤਲਬ ਸੀ ਇਹ ਆ ਗਿਆ ਲਾ ਉਹਨਾਂ ਦੇ ਵਾਈਫਾਈ ਲਾਈਟ ਸੈਂਟਰ ਦੇ ਵਿੱਚ ਵਰਕ ਕਰਦੇ ਜਦੋਂ ਉਹ ਹੀ ਸਰ ਖਾਲੀ ਬੋਤਲ ਸੀ ਇੱਕ ਮਿੰਟ ਸਰ ਖਾਲੀ ਬੋਤਲ ਜਾਂ ਬੋਤਲ ਦੇ ਵਿੱਚ ਕੋਈ ਚੀਜ਼ ਸੀ ਜਿਹੜਾ ਇੰਨਾ ਵੱਡਾ ਤਮਾਕਾ ਆਇਆ ਨਹੀਂ ਕੋਈ ਤਮਾਕਾ ਮੈਂ ਫਿਰ بار-बार ਕਰ ਰਿਹਾ ਸੀ ਤਮਾਕਾ ਨਹੀਂ ਹੋਇਆ ਸਰ ਆਣ ਗਵਾਨ ਦਾ ਕਹਿਣਾ ਆਂ ਦਾ ਕੇਸਰ ਦਾ ਦਰਦ ਜਵਾਨ ਤੱਕ ਹੋ। ਫਿਰ ਦੇਖੋ ਜੀ ਅਸੀਂ ਇਹ ਜਿਹੜੀ ਇਨਵੈਸਟੀਗੇਸ਼ਨ ਕੀਤੀ ਤੁਹਾਨੂੰ ਉਹਦੇ ਬਾਰੇ ਦੱਸਾਂ। ਜਿਹੜਾ ਆਂਡ-ਗਵਾਂਡ ਵਾਲਾ ਦੱਸ ਰਿਹਾ ਉਹਨੂੰ ਸਾਡੇ ਕੋਲ ਲਿਆ ਉਹ ਸੀ ਪੁੱਛ ਲੈਣਾ। ਕੋਈ ਸੀਸੀਟੀਵੀ ਸਾਹਮਣੇ ਆਈ? ਬੋਤਲੁੱਟਨ ਵੀ ਕੋਈ? ਅਸੀਂ ਸੀਸੀਟੀਵੀਜ਼ ਦੇਖ ਰਹੇ ਹਾਂ ਜੀ। ਜੀ। ਉਹ ਉਹ ਜਸਟ ਪਾਰਟ ਆਫ ਇਨਵੈਸਟੀਗੇਸ਼ਨ। ਸਰ ਪਹਿਲਾਂ ਵੀ ਗਈ ਧਮਾਕੇ ਹੋ ਚੁੱਕੇ ਨੇ ਪਰ ਪੁਲਿਸ ਦੱਸਦੀ ਨਹੀਂ ਆ। ਅੱਜ ਤੁਸੀਂ ਕਹ ਰਹੇ ਹੋ ਕਿ ਬੋਤਲ ਫੱਟੀ ਆ ਜੀ। ਚਲੋ ਜੀ ਮੈਂ ਇੱਥੇ ਤਾਂ ਮੇਰਾ ਕੋਈ ਕਮੈਂਟ ਨਹੀਂ। ਜਿੰਨੇ ਧਮਾਕੇ ਹੋਏ ਆ ਜਾਂ ਜਿਨ੍ਹਾਂ ਨੇ ਕੀਤੇ ਉਹ ਤਕਰੀਬਨ ਆਲਮੋਸਟ 99%